ਘਰ ਮੇਰੇ ਲਈ ਸੁਪਨਾ, ਘਰ ਮੇਰੇ ਲਈ ਡਰ, ਘਰ ਤੋਂ ਭੱਜਣਾ ਜ਼ਿੰਦਗੀ ਤੇ ਘਰ ਲਈ ਰਿਹਾ ਹਾਂ ਮਰ। ਕੀ ਤੁਹਾਡੇ ਦਿਮਾਗ ਦੇ ਵਿੱਚ ਇਹ ਕਲੀਅਰ ਹੋਣਾ ਚਾਹੀਦਾ ਹੈ ਕਿ ਅਸੀਂ ਕਿਹੜੇ ਸਬਰਬ ਦੇ ਵਿੱਚ ਘਰ ਲੈਣਾ, ਕਿ ਜਿਹੜੇ ਵੀ ਅਸੀਂ ਸਬਰਬ ਜਾ ਰਹੇ ਹਾਂ ਕਿ ਉੱਥੇ ਮੀਡੀਅਨ ਹਾਊਸ ਪ੍ਰਾਈਸ ਕੀ ਹੈ, ਯੂਨਿਟ ਪ੍ਰਾਈਸ ਕੀ ਆ, ਟਾਊਨ ਹਾਊਸ ਪ੍ਰਾਈਸ ਕੀ ਹੈਗਾ। ਜਿਸ ਤਰੀਕੇ ਨਾਲ ਜਦੋਂ ਅਸੀਂ ਕੋਈ ਘਰ ਵੇਚਣਾ ਚਾਹੁੰਦਾ ਤੇ ਇਹ ਜੇ ਏਜੰਟ ਉਹਨਾਂ ਨਾਲ ਜਿਹੜਾ ਹੈਗਾ ਕਿ ਗੱਲਬਾਤ ਕਰਦੇ ਤਾਂ ਉਹ ਪ੍ਰੋਪਰਟੀ ਅਪਰੇਜ਼ਲ ਦਿੰਦੇ ਆ। ਪ੍ਰੋਪਰਟੀ ਅਪਰੇਜ਼ਲ ਮੀਨ ਕਿ ਕੀ ਕੁਛ ਇੱਥੇ ਇਸ ਤਰੀਕੇ ਨਾਲ ਜਿਹੜਾ ਹੈਗਾ ਕਿ ਚੱਲ ਰਿਹਾ, ਸਾਰੀ ਉਹ ਡੀਟੇਲਸ ਮਿਲੂਗੀ ਕਿ 3 ਬੈੱਡਰੂਮ ਹਾਊਸ ਪਿਛਲੇ ਦਿਨਾਂ 'ਚ ਕੀ ਪ੍ਰਾਈਸ 'ਚ ਵਿਕੇ, ਉਹਨਾਂ ਦਾ ਜਿਹੜਾ ਲੈਂਡ ਸਾਈਜ਼ ਕੀ ਸੀਗਾ। ਕਲੀਅਰ ਜਿਹੜਾ ਕਿ ਮਨ ਹੋ ਜਾਂਦਾ, ਤੁਹਾਨੂੰ ਪ੍ਰਾਈਸ ਰੇਂਜ ਆਪਣੀ ਪਤਾ ਲੱਗ ਜਾਂਦੀ ਹੈ ਕਿ ਅਸੀਂ ਇਸ ਪ੍ਰਾਈਸ ਰੇਂਜ ਦੇ ਵਿੱਚ ਖੇਡਣਾ ਗਾ ਤੇ ਤੁਹਾਨੂੰ ਕੋਈ ਵੀ ਬੰਦਾ ਮਿਸਗਾਈਡ ਨਹੀਂ ਕਰ ਸਕਦਾ। ਸਤਿ ਸ਼੍ਰੀ ਅਕਾਲ, ਜਿੰਨੇ ਵੀ ਸਾਡੇ ਦੋਸਤ sea7 Australia ਨਾਲ ਸਾਂਝ ਪਾ ਰਹੇ ਆ, ਸੋ ਸਾਰਿਆਂ ਦਾ ਮੈਂ ਤਰਨਦੀਪ ਬਿਲਾਸਪੁਰ ਸਵਾਗਤ ਕਰਦਾ। ਇਸ ਮੌਕੇ ਜਿੱਥੇ ਬਤੌਰ ਜਰਨਲਿਸਟ ਇੱਕ ਨੁਕਤਿਆਂ ਦੇ ਉੱਤੇ ਆਪਾਂ ਗੱਲਬਾਤ ਕਰਦੇ ਹਾਂ, ਉੱਥੇ ਹੀ ਮੈਂ real estate ਇੰਡਸਟਰੀ ਦੇ ਵਿੱਚ ਵੀ ਹੁਣ ਸਰਗਰਮ ਹੋ ਕੇ ਕੰਮ ਕਰ ਰਿਹਾ। ਉਸ ਆਧਾਰ ਦੇ ਉੱਤੇ ਕੁਝ ਨੁਕਤੇ ਉਹਦੇ ਨਾਲ ਵੀ ਜੁੜ ਜਾਂਦੇ ਨੇ ਤੇ ਮੈਨੂੰ ਇਹ ਲੱਗਦਾ ਹੈ ਕਿ as a sales associate in real estate ਤੇ ਐਜ ਏ ਜਰਨਲਿਸਟ, ਸੋ ਦੋਨੇ ਚੀਜ਼ਾਂ ਦੇ ਵਿੱਚੋਂ ਕੁਝ ਚੀਜ਼ਾਂ ਜਿਹੜੀਆਂ ਨਿਚੋੜ ਕੇ ਸਾਹਮਣੇ ਆਉਂਦੀਆਂ ਤੁਹਾਡੇ ਨਾਲ ਸਾਂਝੀਆਂ ਕਰਾਂ। ਉਹ ਮੈਂ ਕਿਸੇ ਸਮੇਂ ਇੱਕ ਕਵਿਤਾ ਲਿਖੀ ਸੀ, ਉਹ ਕਵਿਤਾ ਦਾ ਸੀ ਕਿ ਘਰ ਮੇਰੇ ਲਈ ਸੁਪਨਾ, ਘਰ ਮੇਰੇ ਲਈ ਡਰ, ਘਰ ਤੋਂ ਭੱਜਣਾ ਜ਼ਿੰਦਗੀ ਤੇ ਘਰ ਲਈ ਰਿਹਾ ਹਾਂ ਮਰ। ਸੋ ਇਸ ਆਧਾਰ ਦੇ ਉੱਤੇ ਮੈਂ ਕਹਿ ਸਕਦਾ ਕਿ ਜਦੋਂ ਤੋਂ ਵੀ ਮੈਂ ਹੁਣ ਥੋੜ੍ਹਾ ਕੰਮ ਕਰਨਾ ਸ਼ੁਰੂ ਕੀਤਾ, ਰੋਜ਼ ਫਸਟ ਹੋਮ ਬਾਇਰਸ, ਇਨਵੈਸਟਰਸ, ਸੋ ਸਾਰਿਆਂ ਨਾਲ ਵਾਹ ਪੈਂਦਾ, ਰੋਜ਼ ਕਾਫੀ ਸਾਰੀਆਂ ਗੱਲਾਂ ਬਾਤਾਂ ਕਰਨ ਨੂੰ ਮਿਲਦੀਆਂ ਨੇ, ਕਾਫੀ ਸਾਰੀ ਉਹਨਾਂ ਨਾਲ ਚਰਚਾ ਕਰਨ ਨੂੰ ਮਿਲਦੀ ਹੈਗੀ ਆ। ਕੁਛ ਚੀਜ਼ਾਂ ਮੈਨੂੰ ਇਹ ਲੱਗਦੀਆਂ ਨੇ ਕਿ ਜੇਕਰ ਉਹ ਜਿਨ੍ਹਾਂ ਨੇ ਘਰ ਖਰੀਦਣਾ, ਚਾਹੇ ਤੁਸੀਂ ਇਹ ਆਸਟ੍ਰੇਲੀਆ ਦੇ ਵਿੱਚ ਘਰ ਖਰੀਦਣਾ ਚਾਹੁੰਦੇ ਹੋ, ਚਾਹੇ ਤੁਸੀਂ ਫਸਟ ਹੋਮ ਬਾਇਰ ਹੋ, ਚਾਹੇ ਤੁਸੀਂ ਇਨਵੈਸਟਰ ਹੋ, ਚਾਹੇ ਇਹ ਦੂਜੇ ਵੀ ਵੈਸਟਰਨ ਵਰਲਡ ਦੇ ਵਿੱਚ ਵੀ ਤੁਹਾਡੇ ਇਹ ਜਿਹੜਾ ਨੁਕਤੇ ਨੇ, ਇਹ ਗੱਲਾਂ ਬਾਤਾਂ ਨੇ ਤੁਹਾਡੇ ਕੰਮ ਆ ਸਕਦੇ ਨੇ, ਜਿਨ੍ਹਾਂ 'ਤੇ ਆਪਾਂ ਕਿ ਚਰਚਾ ਕਰਨੀ ਹੈ। ਮੈਂ ਜਿਹੜਾ ਮਹਿਸੂਸ ਕੀਤਾ ਖਾਸ ਤੌਰ ਦੇ ਉੱਤੇ ਸਭ ਤੋਂ ਪਹਿਲਾਂ ਤਾਂ ਇਹ ਮਹਿਸੂਸ ਕੀਤਾ ਕਿ ਸਾਨੂੰ ਰੈਂਡਮ ਕਾਲਸ ਆਉਂਦੀਆਂ ਨੇ। ਰੈਂਡਮ ਕਾਲਸ ਦੇ ਵਿੱਚ ਕਿਉਂਕਿ ਮੈਂ ਪਹਿਲਾਂ ਨਿਊਜ਼ੀਲੈਂਡ ਰਿਹਾ ਹੋਣ ਕਰਕੇ ਮੈਨੂੰ ਨਿਊਜ਼ੀਲੈਂਡ ਤੋਂ ਵੀ ਕਾਫੀ ਤਾਦਾਦ ਦੇ ਵਿੱਚ ਕਾਲਸ ਆਉਂਦੀਆਂ ਨੇ, ਘਰ ਲੈਣ ਦੇ ਬਾਬਤ ਕਾਲਸ ਆਉਂਦੀਆਂ ਨੇ, ਸਲਾਹ ਲੈਣ ਦੇ ਬਾਬਤ ਕਾਲਸ ਆਉਂਦੀਆਂ ਨੇ। ਤਾਂ ਉਹਨਾਂ ਦੀ ਜਿੰਨੀ ਕੁ ਵੀ ਮੇਰੇ ਕੋਲ ਸਮਝ ਹੁੰਦੀ ਆ ਜਾਂ ਜਿੰਨਾ ਕੁ ਵੀ ਮੇਰੇ ਕੋਲ ਜਾਣਕਾਰੀ ਹੁੰਦੀ ਆ, ਮੈਂ ਸਾਂਝਾ ਕਰਨ ਦਾ ਜਿਹੜਾ ਕਿ ਯਤਨ ਕਰਦਾ ਗਾ। ਪਰ ਉਹਦੇ ਵਿੱਚੋਂ ਵੀ ਕੀ ਚੀਜ਼ ਹੈਗੀ ਹੈ ਕਿ ਜਿੱਦਾਂ ਅਸੀਂ ਮੇਨਲੀ ਇਸ ਮੌਕੇ ਜਿਹੜੇ ਏਰੀਏ ਦੇ ਵਿੱਚ ਐਕਟਿਵ ਆ, ਅਸੀਂ ਉਸ ਬਣਾ ਦੇ ਉੱਤੇ ਹੀ ਗੱਲਬਾਤ ਕਰ ਸਕਦੇ ਹਾਂ। ਤਾਂ ਸਾਨੂੰ ਮੈਂ ਇੱਕ ਉਦਾਹਰਨ ਦੇ ਉੱਤੇ ਗੱਲ ਕਰਦਾ ਕਿ ਫਸਟ ਹੋਮ ਬਾਇਰਸ ਦੀ ਗੱਲ ਕਰਦੇ ਹਾਂ। ਫਸਟ ਹੋਮ ਬਾਇਰਸ ਤੁਹਾਨੂੰ ਫੋਨ ਕਰਦੇ ਨੇ ਕਿ ਭਾਜੀ, ਤੁਹਾਡੇ ਕੋਲੇ ਕੋਈ ਪ੍ਰਾਪਰਟੀ ਇਸ ਪ੍ਰਾਈਸ ਦੇ ਵਿੱਚ ਹੈਗੀ ਆ? ਤਾਂ ਅਸੀਂ ਉਹਨਾਂ ਨੂੰ ਜਿਹੜੀ ਹੈਗੀ ਕਿ ਪ੍ਰਾਪਰਟੀ ਜਿਹੜੀਆਂ ਕਿ ਦੱਸ ਦਿੰਦੇ ਹਾਂ, ਹਾਂਜੀ ਸਾਡੇ ਕੋਲੇ ਹੈਗੀਆਂ। ਪਰ ਜਿਹੜਾ ਸਵਾਲ ਆ ਜਾਂਦਾ ਕਿ ਉਹ ਬਹੁਤ ਕਨਫਿਊਜ਼ਡ ਹੁੰਦੇ ਆ। ਕਨਫਿਊਜ਼ਡ ਇਨ ਦਾ ਸੈਂਸ ਕੀ ਹੈ ਕਿ ਮੈਂ ਤੁਹਾਨੂੰ ਇੱਕ ਉਦਾਹਰਨ ਤੌਰ ਤੇ ਕ੍ਰੇਗੀ ਬਰਨ, ਮੈਂ ਕੁਝ ਸਬਰਬਾਂ ਦੇ ਨਾਂ ਲਵਾਂਗਾ, ਪਰ ਜਿਹੜੇ ਕਿ ਓਵਰਆਲ ਹੀ ਸਮੁੱਚੇ ਸੀਨ ਦੇ ਵਿੱਚ ਵੀ ਸਾਡੇ ਨਾਲ ਜੁੜ ਜਾਂਦੇ ਨੇ, ਕਿ ਜਿੱਦਾਂ ਕ੍ਰੇਗੀ ਬਰਨ ਆ, ਮੈਕਲਮ ਆ, ਕਲਕੈਲੋ ਆ, ਜਾਂ ਜਿੱਥੇ ਮੈਂ ਰਹਿੰਦਾ ਬੈਵਰੇਜ ਦੀ ਗੱਲ ਕਰੀਏ, ਵੋਲਨ ਦੀ ਗੱਲ ਕਰੀਏ, ਤਾਂ ਸਬਰਬਾਂ ਦੀ ਮੈਂ ਜੇਕਰ ਗੱਲ ਕਰਾਂ, ਇਹ ਨਾਰਥ ਮੈਲਬਰਨ ਵਾਲੀ ਸਾਈਡ ਜੇਕਰ ਮੈਂ ਜਿੱਥੇ ਐਕਟਿਵਲੀ ਅਸੀਂ ਇਸ ਮੌਕੇ ਕੰਮ ਕਰ ਰਹੇ ਹਾਂ ਤਾਂ ਉਹਨਾਂ ਦੀ ਗੱਲ ਕਰਾਂ, ਤਾਂ ਪੁੱਛਦੇ ਆ ਜੀ। ਤਾਂ ਉਹਦੇ 'ਚ ਕੀ ਹੈਗਾ ਕਿ ਹਰ ਸਬਰਬ ਦਾ ਇੱਕ ਆਪਣਾ ਪ੍ਰਾਈਸ ਆ। ਉਹ ਸਾਨੂੰ ਕਹਿੰਦੇ ਆ ਜੀ ਸਾਨੂੰ ਘਰ ਦਿਖਾਓ। ਤਾਂ ਉਹਦੇ 'ਚ ਕੀ ਹੈਗਾ ਕਿ ਕ੍ਰੇਗੀ ਬਰਨ 'ਚ ਵੀ ਦਿਖਾਏ, ਮੈਕਲਮ 'ਚ ਵੀ ਦਿਖਾਏ, ਕਲਕੈਲੋ 'ਚ ਵੀ ਦਿਖਾਏ, ਵੋਲਟ ਦੇ ਵਿੱਚ ਵੀ ਦਿਖਾਏ, ਬੈਵਰੇਜ ਦੇ ਵਿੱਚ ਵੀ ਦਿਖਾਏ, ਪਰ ਹਰ ਸਬਰਬ ਦਾ ਰੰਗ, ਹਰ ਸਬਰਬ ਦੀਆਂ ਕੀਮਤਾਂ ਵੱਖਰੀਆਂ ਨੇ। ਸੋ ਮੇਰੀ ਇਹ ਵੀਡੀਓ ਬਣਾਉਣ ਦਾ ਮਕਸਦ ਕੀ ਹੈਗਾ ਕਿ ਜਦੋਂ ਆਪਾਂ ਘਰ ਖਰੀਦਣਾ, ਚਾਹੇ ਆਪਾਂ ਫਸਟ ਹੋਮ ਬਾਇਰਸ ਹੋਈਏ, ਚਾਹੇ ਆਪਾਂ ਇਨਵੈਸਟਮੈਂਟ ਪ੍ਰਾਪਰਟੀ ਵੀ ਜਿਹੜੀ ਹੈਗੀ ਹੈ ਕਿ ਉਹ ਖਰੀਦਣਾ ਚਾਹੁੰਦੇ ਹੋਈਏ, ਤਾਂ ਕਿਹੜੀਆਂ ਚੀਜ਼ਾਂ ਸਾਡੇ ਧਿਆਨ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ ਐਜ਼ ਏ ਬਾਇਰ? ਕਿਉਂਕਿ ਤੁਸੀਂ ਇਹ ਕੋਈ 100, 200 ਜਾਂ 500 ਡਾਲਰ ਦੀ ਚੀਜ਼ ਤਾਂ ਨਹੀਂ ਹੈਗੀ, ਇਹ ਤਾਂ ਲੱਖਾਂ ਡਾਲਰਾਂ ਦਾ ਸੌਦਾ ਹੈਗਾ ਕਿ ਇਹ ਸੌਦਾ ਕਰਨ ਤੋਂ ਪਹਿਲਾਂ ਤੁਹਾਡੇ ਦਿਮਾਗ ਦੇ ਵਿੱਚ ਕੁਝ ਚੀਜ਼ਾਂ ਤੈਅ ਹੋਣੀਆਂ ਚਾਹੀਦੀਆਂ ਨੇ, ਕੁਝ ਚੀਜ਼ਾਂ ਖਰੀਆਂ ਹੋਣੀਆਂ ਚਾਹੀਦੀਆਂ ਨੇ, ਕੁਝ ਚੀਜ਼ਾਂ ਕਲੀਅਰ ਹੋਣੀਆਂ ਚਾਹੀਦੀਆਂ ਨੇ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਤੁਹਾਡੇ ਦਿਮਾਗ ਦੇ ਵਿੱਚ ਇਹ ਕਲੀਅਰ ਹੋਣਾ ਚਾਹੀਦਾ ਹੈ ਕਿ ਅਸੀਂ ਕਿਹੜੇ ਸਬਰਬ ਦੇ ਵਿੱਚ ਘਰ ਲੈਣਾ। ਜਾਂ ਜੇ ਤੁਸੀਂ ਮਤਲਬ ਥੋੜ੍ਹਾ ਇਹਨੂੰ ਹੋਰ ਥੋੜ੍ਹਾ ਕਰ ਲਈਏ ਵੀ ਤੁਸੀਂ ਦੋ ਚੂਜ਼ ਜਿਹੜੇ ਹੈਗੇ ਕਿ ਸਬਰਬ ਜਿਹੜੇ ਹੈਗੇ ਕਿ ਤੁਸੀਂ ਚੂਜ਼ ਕਰ ਲਏ, ਤਾਂ ਤੁਸੀਂ ਉੱਥੋਂ ਦੀ ਮਾਰਕੀਟ ਨੂੰ ਹੀ ਸਟੱਡੀ ਕਰੋ, ਉੱਥੋਂ ਦੀ ਮਾਰਕੀਟ ਦੇ ਅਨੁਸਾਰ ਹੀ ਗੱਲਬਾਤ ਕਰੋ। ਇਹ ਨਾ ਕਰੋ ਕਿ ਤੁਸੀਂ ਜੇ ਹੁਣ ਕਹਿ ਦਈਏ ਵੀ ਮੈਂ ਮੈਲਬਰਨ ਦੇ ਇੱਕ ਐਗਜ਼ਾਮਪਲ ਦੇ ਤੌਰ 'ਤੇ ਗੱਲ ਕਰਾਂ, ਤੁਸੀਂ ਸਾਰੇ ਨਾਰਥ ਮੈਲਬਰਨ ਨੂੰ ਜਾਂ ਈਵਨ ਵੈਸਟ, ਈਸਟ, ਸਾਊਥ ਸਾਰਿਆਂ ਨੂੰ ਰਲਾ ਕੇ ਤੁਸੀਂ ਉਹਨੂੰ ਉਸ ਤਰੀਕੇ ਨਾਲ ਕੰਪੇਅਰ ਕਰੋ। ਪਹਿਲਾਂ ਤੁਸੀਂ ਇਹ ਚੂਜ਼ ਕਰਨਾ ਕਿ ਅਸੀਂ ਕਿਹੜਾ ਇਲਾਕਾ ਚੂਜ਼ ਕਰਨਾ, ਅਸੀਂ ਕਿਹੜੇ ਸਬਰਬ ਦੇ ਵਿੱਚ ਘਰ ਲੈਣਾ, ਤਾਂ then ਤੁਹਾਡੀ ਜਿਹੜੀ ਹੈਗੀ ਕਿ ਸਟੱਡੀ ਸ਼ੁਰੂ ਹੁੰਦੀ ਹੈਗੀ। ਫਿਰ ਤੁਸੀਂ ਜਿਹਨੂੰ ਵੀ ਜਾਣਾ, ਕਿਉਂਕਿ ਏਜੰਟ ਆਪਣੇ ਤਰੀਕੇ ਨਾਲ ਗੱਲਾਂ ਕਰਦੇ ਨੇ, ਸਾਰੇ ਕਰਦੇ ਨੇ, ਅਸੀਂ ਵੀ ਕਰਾਂਗੇ, ਹੋਰ ਵੀ ਕਰਦੇ ਨੇ। ਤਾਂ ਉਹਦੇ ਤੋਂ ਮੈਂ ਐਜ ਏ ਜਰਨਲਿਸਟ ਜੇ ਤੁਹਾਡੇ ਨਾਲ ਗੱਲ ਕਰਾਂ ਕਿ ਤੁਸੀਂ ਜਾਂ ਐਜ ਏ ਰਿਸਰਚਰ ਮੈਂ ਗੱਲ ਕਰਾਂ, ਤਾਂ ਸਿੰਪਲ ਗੱਲ ਹੈ ਕਿ ਜਿਹੜਾ ਪਹਿਲਾਂ ਤੁਹਾਡੀ ਸਟੱਡੀ ਹੋਣੀ ਚਾਹੀਦੀ ਹੈ। ਤੁਹਾਡੀ ਸਟੱਡੀ ਕੀ ਹੋਣੀ ਚਾਹੀਦੀ ਹੈ? ਤੁਹਾਡੀ ਸਟੱਡੀ ਇਹ ਹੋਣੀ ਚਾਹੀਦੀ ਹੈ ਕਿ ਜਿਹੜੇ ਵੀ ਅਸੀਂ ਸਬਰਬ ਵਿੱਚ ਜਾ ਰਹੇ ਹਾਂ ਕਿ ਉੱਥੇ ਮੀਡੀਅਨ ਹਾਊਸ ਪ੍ਰਾਈਸ ਕੀ ਹੈ, ਯੂਨਿਟ ਪ੍ਰਾਈਸ ਕੀ ਆ, ਟਾਊਨ ਹਾਊਸ ਪ੍ਰਾਈਸ ਕੀ ਹੈਗਾ ਹਿਸਟੋਰੀਕਲੀ, ਕਿਉਂਕਿ ਅੱਜ ਕੱਲ੍ਹ ਗੂਗਲ ਬਹੁਤ ਚੀਜ਼ਾਂ ਆਸਾਨ ਕਰ ਦਿੰਦੀ ਹੈ, ਬਹੁਤ ਕੁਝ ਚੀਜ਼ਾਂ ਤੁਹਾਨੂੰ ਮਿਲ ਜਾਂਦੀਆਂ ਨੇ। ਫਿਰ ਤੁਹਾਡੀ ਜਿਹੜੀ ਸਟੱਡੀ ਕੀ ਹੋਣੀ ਚਾਹੀਦੀ ਕਿ historically capital growth over the 5 to 10 years ਕੀ ਜਿਹੜੀ ਹੈਗੀ ਕਿ ਉੱਥੇ ਰਹੀ ਹੈਗੀ ਹੈ, ਇਹ ਤੁਹਾਡੇ ਧਿਆਨ ਦੇ ਵਿੱਚ ਨੁਕਤਾ ਹੋਣਾ ਚਾਹੀਦਾ।
ਫਿਰ ਜਿਹੜੇ ਹੈਗੇ ਆ ਕਿ ਜਿਹੜੇ ਸਬਰਬ ਤੁਸੀਂ ਫਾਰ ਐਗਜ਼ਾਮਪਲ ਤੁਸੀਂ ਕਲਕੈਲੋ ਚੁਣ ਲਿਆ, ਤਾਂ ਤੁਸੀਂ ਜਿਹੜਾ ਹੈਗਾ ਕਿ ਨੇੜਲੇ ਸਬਰਬ ਜਿੱਦਾਂ ਮੈਕਲਮ, ਕ੍ਰੇਗੀ ਬਰਨ ਤੇ ਉਹਦੇ ਜਿਹੜੇ ਹੈਗੇ ਆ ਕਿ ਨੇੜਲੇ ਸਬਰਬਾਂ ਨਾਲ ਜਿਹੜੇ ਪ੍ਰਾਈਸ ਟ੍ਰੈਂਡ ਉਹਦੇ ਕੀ ਆ, ਉਹਨੂੰ ਤੁਸੀਂ ਕੰਪੇਅਰ ਕਰ ਸਕਦੇ ਆ। ਇਹ ਸਾਰਾ ਕੁਝ ਤੁਹਾਨੂੰ ਗੂਗਲ ਤੇ ਮਿਲਦਾ। ਇਹ ਤੁਹਾਡੇ ਟਿਪਸ ਦੇ ਉੱਤੇ ਹੋਣਾ ਚਾਹੀਦਾ। ਇਹਦੇ ਲਈ ਤੁਹਾਨੂੰ 2 ਘੰਟੇ ਕੱਢ ਕੇ ਇਹ ਡਾਟੇ ਤੁਹਾਨੂੰ ਖੁਦ ਜਿਹੜੇ ਹੈਗੇ ਆ ਕਿ ਤਿਆਰ ਕਰਨੇ ਪੈਣਗੇ, ਤਾਂ ਕਿ ਜਦੋਂ ਤੁਸੀਂ ਘਰ ਖਰੀਦਣ ਦੇ ਲਈ ਜਾਓ ਤਾਂ ਤੁਸੀਂ ਬਿਲਕੁਲ ਕਲੀਅਰ ਮਾਈਂਡ ਹੋਵੋ, ਤੁਹਾਨੂੰ ਪਤਾ ਹੋਵੇ ਕਿ ਜਦੋਂ ਅਸੀਂ ਆਫਰ ਪਾਉਣਾ ਹੈਗਾ ਤੇ ਸਾਨੂੰ ਜਿਹੜਾ ਹੈ ਕਿ ਤੁਹਾਨੂੰ ਪਤਾ ਲੱਗਿਆ ਹੋਵੇ ਵੀ ਕੀ ਕੀ ਇੱਥੇ ਜਿਹੜਾ ਕਿ ਚੱਲ ਰਿਹਾ ਤੇ ਅਸੀਂ ਇਸ ਪ੍ਰਾਈਸ ਰੇਂਜ ਦੇ ਵਿੱਚ ਖੇਡਣਾ ਹੈਗਾ। ਜਿਹੜੀ ਕੰਮ ਹੈਗੀ ਹੈ ਐਜ਼ ਏਜੰਟ ਦੀ, ਏਜੰਟ ਨੂੰ ਤੁਹਾਡਾ ਕੀ ਸਵਾਲ, ਤੁਸੀਂ ਮੰਨ ਲਓ ਫਾਰ ਐਗਜ਼ਾਮਪਲ ਤੁਸੀਂ ਕਲਕੈਲੋ ਸਬਰਬ ਚੂਜ਼ ਕਰ ਲਿਆ, ਤੁਸੀਂ ਵੈਬਰੇਜ ਚੂਜ਼ ਕਰ ਲਿਆ, ਤੁਸੀਂ ਵੋਲਨ ਚੂਜ਼ ਕਰ ਲਿਆ, ਤਾਂ then ਜਿਹੜਾ ਤੁਹਾਡਾ ਕੀ ਹੋਣਾ ਚਾਹੀਦਾ ਕਿ ਕਿਉਂਕਿ ਜਿਹੜੇ ਜਿੰਨੇ ਵੀ ਏਜੰਟ ਹੁੰਦੇ ਨੇ, ਜਿੰਨੀਆਂ ਵੀ ਕੰਪਨੀਆਂ ਹੁੰਦੀਆਂ ਨੇ, ਉਹਨਾਂ ਕੋਲ ਆਪਣੇ ਡੈਡੀਕੇਟਡ ਅਕਾਊਂਟਸ ਹੁੰਦੇ ਨੇ, ਜਿਨ੍ਹਾਂ 'ਚ ਕਿ ਤੁਹਾਡੇ ਜਿਹੜਾ ਆਮ ਲੋਕ ਆਪਾਂ ਸਰਚ ਕਰਦੇ ਹਾਂ ਉਹਦੇ ਨਾਲੋਂ ਉਹਨਾਂ ਕੋਲੇ ਜਿਹੜਾ ਕਿ ਡਾਟਾ ਜ਼ਿਆਦਾ ਹੁੰਦਾ ਗਾ। ਜਿਸ ਤਰੀਕੇ ਨਾਲ ਜਦੋਂ ਅਸੀਂ ਕੋਈ ਘਰ ਵੇਚਣਾ ਚਾਹੁੰਦਾ ਤੇ ਇਹ ਜੇ ਏਜੰਟ ਉਹਨਾਂ ਨਾਲ ਜਿਹੜਾ ਹੈਗਾ ਕਿ ਗੱਲਬਾਤ ਕਰਦੇ ਤਾਂ ਉਹ ਪ੍ਰੋਪਰਟੀ ਅਪਰੇਜ਼ਲ ਦਿੰਦੇ ਆ। ਪ੍ਰੋਪਰਟੀ ਅਪਰੇਜ਼ਲ ਮੀਨ ਕਿ ਕੀ ਕੁਛ ਇੱਥੇ ਇਸ ਤਰੀਕੇ ਨਾਲ ਜਿਹੜਾ ਹੈਗਾ ਕਿ ਚੱਲ ਰਿਹਾ। ਤੇ ਇਹ ਜੇ ਜਿਹੜਾ ਤੁਸੀਂ ਉਹ ਇੱਕ ਵੱਖਰੀ ਗੱਲ ਆ, ਉਹ ਕਿਸੇ ਦਿਨ ਫੇਰ ਗੱਲਬਾਤ ਕਰਾਂਗੇ ਉਸ ਨੁਕਤੇ ਦੇ ਉੱਤੇ। ਬਟ ਜਦ ਤੁਸੀਂ ਬਾਇਰ ਹੋ ਤਾਂ ਤੁਸੀਂ ਅਪਰੇਜ਼ਲ ਤਾਂ ਤੁਸੀਂ ਨਹੀਂ ਕਰ ਸਕਦੇ, ਤੁਸੀਂ ਉਹਨਾਂ ਤੋਂ ਉਸ ਸਬਰਬ ਦੀ ਓਵਰਵਿਊ ਮੰਗਣਾ, ਓਵਰਵਿਊ ਰਿਪੋਰਟ ਮੰਗਣੀ ਆ। ਓਵਰਵਿਊ ਰਿਪੋਰਟ ਮੀਨਸ ਕੀ ਹੈ ਕਿ ਉਹ ਤੁਹਾਨੂੰ ਪੂਰਾ ਜਿਹੜਾ ਹੈਗਾ ਕਿ ਕੈਲਕੂਲੇਟ ਡਾਟਾ ਤੁਹਾਡੇ ਸਾਹਮਣੇ ਪੇਸ਼ ਕਰਨਗੇ, ਜਿਹਦੇ ਚੋਂ ਕੋਈ ਵੀ ਤੁਹਾਡੇ ਨਾਲ ਉਹ ਨਹੀਂ ਕਰ ਸਕਦੇ, ਉਹਨਾਂ ਨੂੰ ਐਕੂਰੇਟ ਡਾਟਾ ਤੁਹਾਨੂੰ ਪੇਸ਼ ਕਰਨਾ ਪਊਗਾ। ਤੁਸੀਂ ਸਿਰਫ ਜੇ ਇੱਕ ਸਿਆਣੇ ਬਾਇਰ ਦੇ ਤੌਰ ਦੇ ਉੱਤੇ, ਇੱਕ ਸਿਆਣੇ ਜਿਹੜੇ ਖਰੀਦਦਾਰ ਦੇ ਤੌਰ ਦੇ ਉੱਤੇ ਤੁਸੀਂ ਉਹਨਾਂ ਤੋਂ ਕਹਿਣਾ ਕਿ ਸਾਨੂੰ ਕਲਕੈਲੋ ਦਾ ਜਿਹੜਾ ਹੈਗਾ ਕਿ ਡਾਟਾ ਆ, ਜਿਹੜੀ ਸਬਰਬ ਰਿਪੋਰਟ ਆ, ਉਹ ਸਾਨੂੰ ਤੁਸੀਂ ਸਾਡੇ ਨਾਲ ਸਾਂਝੀ ਕਰੋ, ਤਾਂ ਉਸ ਦੇ ਵਿੱਚ ਉਹ ਤੁਹਾਡੇ ਨਾਲ ਸਬਰਬ ਰਿਪੋਰਟ ਸਾਂਝੀ ਕਰਨਗੇ। ਉਹਦੇ 'ਚ ਤੁਹਾਨੂੰ ਸਾਰੀ ਉਹ ਡੀਟੇਲਸ ਮਿਲੂਗੀ ਕਿ 3 ਬੈੱਡਰੂਮ ਹਾਊਸ ਪਿਛਲੇ ਦਿਨਾਂ 'ਚ ਕੀ ਪ੍ਰਾਈਸ 'ਚ ਵਿਕੇ, ਉਹਨਾਂ ਦਾ ਜਿਹੜਾ ਲੈਂਡ ਸਾਈਜ਼ ਕੀ ਸੀਗਾ, ਕੰਸਟਰਕਸ਼ਨ ਜਿਹੜਾ ਸਾਈਜ਼ ਕੀ ਸੀਗਾ, ਇਹ ਤੋਂ ਇਲਾਵਾ ਪ੍ਰਾਈਸ ਟ੍ਰੈਂਡ ਕੀ ਨੇ ਤੇ ਇਸ ਜਿਹੜੇ ਸਬਰਬ ਦੇ ਵਿੱਚ ਕਿਸ ਕਿਸਮ ਦੀਆਂ ਹੋਰ ਸਹੂਲਤਾਂ ਨੇ, ਭਵਿੱਖ ਦੇ ਵਿੱਚ ਕੀ ਹੈਗਾ, ਉਹ ਸਾਰਾ ਜਿਹੜਾ ਕਿ ਉਸ ਰਿਪੋਰਟ ਦੇ ਵਿੱਚ ਸ਼ਾਮਲ ਹੋਊਗਾ। ਇਹ ਤਾਂ ਉਹਨਾਂ ਤੋਂ ਆ ਗਿਆ, ਤਾਂ ਫਿਰ ਤੁਹਾਨੂੰ ਇੱਕ ਕਲੀਅਰ ਜਿਹੜਾ ਕਿ ਮਨ ਹੋ ਜਾਂਦਾ, ਤੁਹਾਨੂੰ ਪ੍ਰਾਈਸ ਰੇਂਜ ਆਪਣੀ ਪਤਾ ਲੱਗ ਜਾਂਦੀ ਹੈ ਕਿ ਅਸੀਂ ਇਸ ਪ੍ਰਾਈਸ ਰੇਂਜ ਦੇ ਵਿੱਚ ਖੇਡਣਾ ਗਾ ਤੇ ਤੁਹਾਨੂੰ ਕੋਈ ਵੀ ਬੰਦਾ ਮਿਸਗਾਈਡ ਨਹੀਂ ਕਰ ਸਕਦਾ। ਤੁਹਾਨੂੰ ਪਤਾ ਲੱਗ ਜਾਣਾ, ਫਾਰ ਐਗਜ਼ਾਮਪਲ ਮੈਂ 4 ਬੈੱਡਰੂਮ ਘਰ ਆ, 400 ਸਕੁਏਅਰ ਮੀਟਰ ਦਾ ਸੈਕਸ਼ਨ ਆ, ਮੈਂ ਉਹਦੇ ਉੱਤੇ 25 ਸਕੁਏਅਰ ਦੇ ਵਿੱਚ ਬਣਿਆ ਹੋਇਆ ਘਰ ਲੈਣਾ, ਤਾਂ ਤੁਹਾਨੂੰ ਉਹ ਸਾਰੇ 25 ਸਕੁਏਅਰ ਦੇ ਵਿੱਚ, 400 ਸਕੁਏਅਰ ਮੀਟਰ ਸੈਕਸ਼ਨ ਦੇ ਵਿੱਚ ਜਿੰਨੇ ਵੀ ਘਰ ਪਿਛਲੇ ਸਮੇਂ ਦੌਰਾਨ ਉੱਥੇ ਸੇਲ ਹੋਇਆ, ਤੁਹਾਨੂੰ ਉਹਨਾਂ ਪ੍ਰਾਈਸ ਮਿਲ ਜਾਣਾ। ਲਾਸਟ 10 ਦਿਨ ਪਹਿਲਾਂ ਕੀ ਪ੍ਰਾਈਸ ਦੇ ਵਿੱਚ ਵਿਕਿਆ, ਉਸ ਤੋਂ 2 ਮਹੀਨਾ ਪਹਿਲਾਂ ਕੀ ਵਿਕਿਆ, ਤਾਂ ਉਸ ਆਧਾਰ ਦੇ ਉੱਤੇ ਕਿ ਤੁਸੀਂ ਆਪਣਾ ਇੱਕ ਮਾਈਂਡ ਸੈਟਅਪ ਕਰ ਸਕਦੇ ਆ ਤੇ ਉਸ ਸਟਰੀਟ ਦੇ ਉੱਤੇ, ਜਿਹੜੀ ਸਟਰੀਟ ਦੇ ਉੱਤੇ ਤੁਸੀਂ ਦੇਖ ਰਹੇ ਹੋ ਪ੍ਰਾਪਰਟੀ, ਜਿੱਥੇ ਤੁਹਾਨੂੰ ਪ੍ਰਾਪਰਟੀ ਵਿਊ ਕਰਾਈ ਗਈ ਤੇ ਉੱਥੇ ਕੀ ਕੁਝ ਹੋਇਆ, ਤੁਹਾਨੂੰ ਉਹ ਵੀ ਮੋਟੇ ਰੂਪ ਦੇ ਵਿੱਚ ਉਸ ਰਿਪੋਰਟ ਦੇ ਵਿੱਚ ਪਤਾ ਲੱਗ ਜਾਣਾ ਹੈਗਾ। ਉਸ ਆਧਾਰ ਦੇ ਉੱਤੇ ਤੁਸੀਂ ਆਪਣਾ ਆਫਰ ਜਿਹੜਾ ਹੈਗਾ ਕਿ ਪਾ ਸਕਦੇ ਆ। ਇਹ ਤੋਂ ਇਲਾਵਾ ਵੈਸੇ ਇਹ ਆਮ ਤੌਰ ਦੇ ਉੱਤੇ ਜਿਹੜੀ ਇਹ ਚੀਜ਼ ਹੈਗੀ ਹੈ, ਇਹ ਇਨਵੈਸਟਰਸ ਦੇ ਲਈ ਕੰਮ ਕਰਦੀ ਹੈ ਕਿ ਉਸ ਜਿਹੜੇ ਸਬਰਬ ਦੇ ਵਿੱਚ ਤੁਸੀਂ ਖਰੀਦ ਰਹੇ ਆ, ਤੁਹਾਡੀ ਜੋ ਤੁਸੀਂ ਮੌਰਗੇਜ ਨਾਲ ਕੰਪੇਅਰ ਕਰਦੇ ਆ ਤੇ ਉੱਥੇ ਰੈਂਟ ਕੀ ਹੈਗਾ। ਰੈਂਟ ਦੇ ਨਾਲ ਜਿਹੜਾ ਸਭ ਤੋਂ ਵੱਡਾ ਸਵਾਲ ਹੈ, ਕੋਈ ਨਹੀਂ ਪੁੱਛਦਾ। ਮੈਂ ਮੈਜੋਰਿਟੀ ਆਫ ਮਤਲਬ ਜਿਹੜਾ ਕਹਿ ਦਈਏ ਵੀ ਚਾਹੇ ਮੇਰਾ ਬਹੁਤੀ ਲੰਬੀ ਜਰਨੀ ਨਹੀਂ ਹੈਗੀ ਤੇ ਮੈਂ ਫਿਰ ਵੀ ਮੈਂ ਕਹਿ ਸਕਦਾ ਕਿ ਰੈਂਟਲ ਯੀਲਡ ਇਹਦੇ ਬਾਬਤ ਕੋਈ ਸਵਾਲ ਨਹੀਂ ਕਰਦਾ, ਕਿਉਂਕਿ ਰੈਂਟਲ ਯੀਲਡ ਇਹ ਹੈਗਾ ਕਿ ਇੱਕ ਟਰਮੀਨੋਲੋਜੀ ਆ ਖਾਸ ਤੌਰ ਤੇ real estate ਦੀ ਕਿ ਜਿਹਤੋਂ ਪਤਾ ਲੱਗਦਾ ਹੈਗਾ ਕਿ ਘਰ ਜਿਹੜੇ ਹੈਗੇ ਆ ਕਿ ਉਹ ਜਿਹੜੇ ਕਹਿ ਸਕਦੇ ਆ ਕਿ ਤੁਹਾਡੀ ਰੀਪੇਮੈਂਟ ਤੇ ਰੈਂਟ ਦੇ ਵਿੱਚ ਉਹ ਕਿੰਨਾ ਕੁ ਜਿਹੜਾ ਕਿ ਤੁਹਾਨੂੰ ਜਿਹੜਾ ਕਿ ਫਾਇਦਾ ਹੋ ਸਕਦਾ। ਜਿਵੇਂ ਆਮ ਤੌਰ ਤੇ ਐਵਰੇਜ ਇਹ ਮੰਨਿਆ ਜਾਂਦਾ ਕਿ ਕਿਸੇ ਦਿਨ ਮੈਂ ਰੈਂਟਲ ਯੀਲਡ ਦੇ ਉੱਤੇ ਵੈਸੇ ਵਿਸਤਾਰ ਦੇ ਵਿੱਚ ਪ੍ਰੋਗਰਾਮ ਆਪਾਂ ਕਰਾਂਗੇ, ਜਿਹੜਾ ਹੈਗਾ ਕਿ ਆਮ ਤੌਰ ਤੇ ਵਧੀਆ ਜੇ ਇਸ ਮੌਕੇ ਆਸਟ੍ਰੇਲੀਆ ਦੀ ਗੱਲ ਕਰਨੀ ਹੋਵੇ, ਜਿਹੜਾ 4.5% ਪਲੱਸ ਜਿਹੜਾ ਰੈਂਟਲ ਯੀਲਡ ਆ, ਜੇਕਰ ਉਸ ਏਰੀਏ ਦੇ ਵਿੱਚ ਹੈਗਾ ਤਾਂ it means good for investment, ਤੁਸੀਂ ਉੱਥੇ ਜਾ ਸਕਦੇ ਆ। 4.5% ਪਲੱਸ ਨੂੰ ਬਿਹਤਰ ਮੰਨਿਆ ਜਾਂਦਾ, ਪਰ 4 ਤੋਂ ਪਲੱਸ ਨੂੰ ਵੀ ਠੀਕ ਮੰਨਿਆ ਜਾਂਦਾ। ਪਰ ਜੇ 4 ਤੋਂ ਥੱਲੇ ਰੈਂਟਲ ਯੀਲਡ ਆ ਤਾਂ it means we as investor ਤੁਹਾਨੂੰ ਉੱਥੇ ਸਟਰਗਲ ਕਰਨੀ ਪਊਗੀ। ਤੇ ਕਿੰਨੀਆਂ ਪ੍ਰਾਪਰਟੀਆਂ ਨੇ, ਇੱਕ ਇਹ ਵੀ ਗੱਲ ਹੈਗਾ ਕਿ ਜੇ ਤੁਸੀਂ ਐਜ਼ ਇਨਵੈਸਟਰ ਇਨਵੈਸਟ ਕਰਨਾ ਚਾਹੁੰਦੇ ਆ ਤਾਂ ਉਹਦੇ ਵਿੱਚ ਕੀ ਹੈਗਾ ਕਿ ਐਵਰੇਜ, ਔਨ ਐਂਡ ਐਵਰੇਜ ਉਸ ਏਰੀਏ ਦੇ ਵਿੱਚ ਕਿੰਨੇ ਦਿਨ ਪ੍ਰਾਪਰਟੀ ਲਿਸਟ ਰਹਿੰਦੀ ਹੈ ਰੈਂਟਲ ਪ੍ਰਾਪਰਟੀ। ਜੇਕਰ ਉਹ 30 ਦਿਨ ਵੱਧ ਰਹਿੰਦੀ ਹੈ ਤਾਂ it means there is something ਮਤਲਬ ਰੋਂਗ ਤੁਹਾਡੇ ਨਾਲ ਹੋਣ ਜਾ ਰਿਹਾ। ਜੇਕਰ ਉੱਥੇ 5 ਦਿਨ, 10 ਦਿਨ, 15 ਦਿਨ, 20 ਦਿਨ ਰਹਿੰਦੀ ਹੈਗੀ ਆ ਤਾਂ it means good ਕਿ ਉਹ ਤੁਸੀਂ ਉੱਥੇ ਜਿਹੜਾ ਹੈਗਾ ਕਿ ਤੁਹਾਨੂੰ ਕੋਈ ਜ਼ਿਆਦਾ ਤਰੱਦਦ ਨਹੀਂ ਕਰਨਾ ਪਊਗਾ। ਜੇਕਰ ਤੁਹਾਡਾ ਘਰ ਖਾਲੀ ਹੋਊਗਾ ਤਾਂ ਅੱਗੇ ਜਿਹੜਾ ਕਿ ਹੋਰ ਜਿਹੜਾ ਕਿ ਹੋ ਸਕਦਾ। ਇੱਕ ਹੋਰ ਚੀਜ਼ ਹੈ ਕਿ public transport, traffic, grocery, school, ਹਸਪਤਾਲ, ਵੈਸੇ ਇਹ ਸਾਰੀਆਂ ਚੀਜ਼ਾਂ ਤੇ ਆਪਾਂ ਆਮ ਤੌਰ ਤੇ ਆਪਾਂ ਇਹਨਾਂ ਦੇ ਤਾਂ ਧਿਆਨ ਦੇ ਦਿੰਦੇ ਹਾਂ, ਪਰ ਜਿਹੜੀਆਂ ਆਹ ਨੁਕਤੇ ਆ ਇਹਨਾਂ ਦੇ ਉੱਤੇ ਧਿਆਨ ਘੱਟ ਦਿੰਦੇ ਹਾਂ। ਫਿਰ ਫਿਊਚਰ ਗਰੋਥ ਜਿਹੜੇ ਹੈਗੇ ਆ ਕਿ ਉਹਦੇ ਉੱਤੇ ਵੀ ਤੁਸੀਂ ਸਰਚ ਮਾਰੋਗੇ ਤਾਂ ਤੁਹਾਨੂੰ ਜਿਹੜੇ ਅੰਕੜੇ ਆ ਕਿ ਉਸ ਇਲਾਕੇ ਦੇ ਮਿਲ ਜਾਣਗੇ, ਕਿੰਨੀਆਂ ਸਬ ਡਿਵੀਜ਼ਨਸ ਹੋਰ ਹੋ ਰਹੀਆਂ ਨੇ। ਇਹ ਵੀ ਜੇਕਰ ਓਵਰ ਸਬ ਡਿਵੀਜ਼ਨ ਉਸ ਇਲਾਕੇ ਦੇ, ਉਸ ਸਬਰਬ ਦੇ ਨੇੜੇ ਹੋ ਰਹੀ ਹੈ ਤਾਂ it means ਇਹ ਵੀ ਇੱਕ ਜਿਹੜਾ ਕਿ ਰੈੱਡ ਫਲੈਗ ਆ ਤੁਹਾਡਾ ਪ੍ਰਾਪਰਟੀ ਖਰੀਦਣ ਦੇ ਵਿੱਚ।
ਸੋ ਇਹ ਕੁਝ ਨੁਕਤੇ ਨੇ। ਸੋ ਮੀਡੀਅਨ ਪ੍ਰਾਈਸ ਤੁਹਾਡੇ ਦਿਮਾਗ 'ਚ ਹੋਣਾ ਚਾਹੀਦਾ। ਤੁਸੀਂ ਜਿਹੜਾ ਏਜੰਟ ਤੋਂ ਜਿਹੜੀ ਹੈਗੀ ਕਿ ਉਸ ਸਬਰਬ ਦੀ ਪ੍ਰੋਫਾਈਲ ਮੰਗਣੀ ਹੈਗੀ ਹੈ ਕਿ ਕੀ ਕੁਛ ਕਿਸ ਤਰੀਕੇ ਨਾਲ, ਉਹ ਤੁਹਾਨੂੰ ਜਿਹੜੀ ਉਹਦੀ ਪ੍ਰੋਪਰ ਰਿਪੋਰਟ ਦੇਣਗੇ। ਨੇੜਲੇ ਸਬਰਬ ਨਾਲ ਤੁਸੀਂ ਜਿਹੜੇ ਹੈਗੇ ਕਿ ਪ੍ਰਾਈਸ ਟ੍ਰੈਂਡ ਚੈੱਕ ਕਰਨੇ ਹੈਗੇ ਆ ਤੇ ਰੈਂਟਲ ਡਿਮਾਂਡ ਤੇ ਰੈਂਟਲ ਯੀਲਡ ਤੁਸੀਂ ਚੈੱਕ ਕਰਨੀ ਹੈਗੀ ਕੀ ਉਸ ਇਲਾਕੇ ਦੀ, ਜਿੱਦਾਂ ਕਿ 4.5% ਪਲੱਸ ਉਹਨੂੰ ਬੈਸਟ ਮੰਨਿਆ ਜਾਂਦਾ ਹੈਗਾ। ਇਹ ਚੀਜ਼ਾਂ ਤੁਹਾਡੇ ਦਿਮਾਗ 'ਚ। ਤੇ ਸਭ ਤੋਂ ਜਿਹੜੀ ਅਹਿਮ ਗੱਲ ਉਹੀ ਹੈ ਕਿ ਮੁੜ ਕੇ ਆਪਾਂ ਉਹ ਕਹਿ ਸਕਦੇ ਮੁੜ ਕੇ ਬੋਤੀ ਬੋਹੜ ਥੱਲੇ ਆਪਾਂ ਲਿਆਉਂਦੇ ਆ ਕਿ ਸਭ ਤੋਂ ਪਹਿਲਾਂ ਤੁਸੀਂ ਜਿਹੜਾ ਸਬਰਬ ਜਿਹੜੇ 'ਚ ਲੈਣਾ ਚਾਹੁੰਦੇ ਆ, ਉਹ ਤੁਸੀਂ ਚੈੱਕ ਕਰਨਾ ਗਾ, ਉਹ ਇੱਕ ਦਾ ਮਾਈਂਡ ਬਣਾਉਣਾ। ਇਹ ਨਹੀਂ ਕਿ ਤੁਸੀਂ ਇੱਕ ਸਮੇਂ ਜਿਹੜਾ ਹੈਗਾ ਕਿ 5-6 ਸਬਰਬਾਂ ਦੇ ਵਿੱਚ ਤੁਸੀਂ ਜਿਹੜੇ ਕਿ ਚੱਕਰ ਆਪ ਵੀ ਕੱਢ ਰਹੇ ਹੋ, ਤੁਸੀਂ ਏਜੰਟ ਦੇ ਵੀ ਜਿਹੜੇ ਚੱਕਰ ਕਢਾ ਰਹੇ ਆ, ਤਾਂ ਉਹਦੇ ਵਿੱਚੋਂ ਤੁਸੀਂ in the end of the day ਤੁਸੀਂ ਜਿਹੜਾ ਹੈਗਾ ਕਿ ਲੂਜ਼ ਕਰੋਗੇ ਤੁਹਾਨੂੰ, ਕਿਉਂਕਿ ਤੁਸੀਂ ਫਸ ਜਾਓਗੇ ਇੱਕ ਚੱਕਰ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਨਹੀਂ ਲੱਗਣਾ ਸੀ ਕਿੱਥੇ ਕਿੰਨਾ। ਸਭ ਤੋਂ ਪਹਿਲਾਂ ਇਹ ਹੈ ਏਰੀਆ ਚੂਜ਼ ਕਰਕੇ ਫਿਰ ਉਹ 'ਚੋਂ ਸਬਰਬ ਚੂਜ਼ ਕਰਨਾ, ਫਿਰ ਤੁਸੀਂ ਆਪਣਾ ਜਿਹੜੀ ਆ ਸਟੱਡੀ ਕਰਨੀ ਹੈ, ਇਹ ਸਟੱਡੀ ਦੇ ਬਣਾ ਦੇ ਉੱਤੇ ਫਿਰ ਤੁਸੀਂ ਅੱਗੇ ਤੁਸੀਂ ਜਦੋਂ ਏਜੰਟ ਕੋਲੇ ਜਾਣਾ, ਤੁਸੀਂ ਜਦੋਂ ਵੀ ਓਪਨ ਹੋਮ ਦੇ ਉੱਤੇ ਜਾਣਾ, ਤਾਂ ਤੁਸੀਂ ਪੂਰੀ ਤਿਆਰੀ ਨਾਲ ਜਾਣੇ ਚਾਹੀਦੇ ਹੋ। ਜਦੋਂ ਪੂਰੀ ਤਿਆਰੀ ਨਾਲ ਜਾਓਗੇ, it means ਕਿ ਤੁਸੀਂ ਇੱਕ ਵਧੀਆ ਸੌਦਾ ਕਰਕੇ ਆਵੋਗੇ। ਬਾਕੀ ਜੇਕਰ ਤੁਸੀਂ ਕੋਈ ਹੋਰ ਵਧੇਰੇ ਸਲਾਹ ਲੈਣੀ ਹੈਗੀ ਹੈ ਤਾਂ ਤੁਸੀਂ ਮੇਰੇ ਨਾਲ ਵੀ ਰਾਬਤਾ ਕਰ ਸਕਦੇ ਹੋਗੇ। ਸਕਰੀਨ ਦੇ ਉੱਤੇ ਮੇਰਾ ਨੰਬਰ ਫਲੈਸ਼ ਹੋ ਰਿਹਾ ਹੈਗਾ, ਕਿਸੇ ਵੇਲੇ ਤੁਸੀਂ ਰਾਬਤਾ ਕਰ ਸਕਦੇ ਹੋ ਤੇ ਅਸੀਂ ਵੀ ਤੁਹਾਨੂੰ ਗਾਈਡ ਕਰਾਂਗੇ ਇਸ ਮਸਲੇ ਦੇ ਵਿੱਚ ਤੇ ਹੋਰ ਵੀ ਆਉਣ ਵਾਲੇ ਦਿਨਾਂ 'ਚ ਕੁਝ ਨੁਕਤਿਆਂ ਦੇ ਉੱਤੇ ਗੱਲਬਾਤ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਇਹਨਾਂ ਸ਼ਬਦਾਂ ਨਾਲ ਦਿਓ ਇਜਾਜ਼ਤ, ਮਿਹਰਬਾਨੀ, ਸ਼ੁਕਰੀਆ, ਸਤਿ ਸ੍ਰੀ ਅਕਾਲ।